ਤੁਸੀਂ ਵੇਖ ਰਹੇ ਹੋ Ajit Web TV, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ ਤੇ ਹਰਮਿੰਦਰ ਸਿੰਘ ਪਿੰਟੂ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਵਾਂ ਸ਼ਹਿਰ ਦਾ ਕੀ ਹਾਲ ਹੈ, ਜਿਹਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਨੇ। ਪਿਛਲੇ ਕਈ ਦਿਨਾਂ ਤੋਂ ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਦਾ ਕਿਸ ਤਰ੍ਹਾਂ ਮੰਦਾ ਹਾਲ ਹੋਇਆ ਪਿਆ, ਥਾਂ ਥਾਂ ਗੰਦਗੀ ਦੇ ਢੇਰ ਲੱਗੇ ਹੋਏ ਨੇ। ਤੇ ਤੁਹਾਡੀ ਅਸੀਂ ਗੱਲਬਾਤ ਕਰਾਉਣੀ ਹੈ ਸ਼ਹਿਰ ਵਾਸੀਆਂ ਦੇ ਨਾਲ ਵੀ, ਉਹ ਕੀ ਕਹਿਣਾ ਚਾਹੁੰਦੇ ਇਸ ਸੰਬੰਧੀ। ਅੱਜ ਜੋ ਸ਼ਹਿਰ ਦਾ ਮੰਦਾ ਹਾਲ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਗੰਦਗੀ ਦੇ ਢੇਰ ਲੱਗੇ ਹੋਏ ਨੇ ਥਾਂ ਥਾਂ। ਅੱਜ ਸਫਾਈ ਨਾ ਹੋਣ ਕਾਰਨ ਤੇ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਦੂਜੇ ਪਾਸੇ ਜੋ ਹਾਲ ਹੈ ਸ਼ਹਿਰ ਦਾ, ਉਹ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਹਾਲ ਬਣਿਆ ਹੋਇਆ ਹੈ, ਜਿਸ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਤੇ ਤੁਹਾਨੂੰ ਦਿਖਾ ਰਿਹਾ ਕਿ ਮੇਨ ਰੋਡ ਦੇ ਉੱਤੇ ਹਰ ਥਾਂ ਗੰਦਗੀ ਦੇ ਢੇਰ ਲੱਗੇ ਹੋਏ। ਆਪਾਂ ਸ਼ਹਿਰ ਵਾਸੀਆਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਤਾਂ ਇਸ ਸੰਬੰਧੀ ਤੁਹਾਨੂੰ ਕੀ ਕਹਿਣਾ ਚਾਹੁੰਦੇ ਆ ਜੋਸ਼ੀ ਜੀ ਨਾਲ, ਉਹ ਦੱਸਣਗੇ ਕਿ ਅੱਜ ਸ਼ਹਿਰ ਦਾ ਕੀ ਹਾਲ ਹੈ।
ਬੜੇ ਲੰਬੇ ਸਮੇਂ ਤੋਂ ਇੱਥੇ ਦੀ ਨਗਰ ਕੌਂਸਲ ਹੈਡਲੈਸ ਹੋ ਚੁੱਕੀ ਹੈ, ਕੋਈ ਉਹਦਾ ਮਾਈ ਬਾਪ ਨਹੀਂ ਰਿਹਾ। ਸਭ ਪਾਸੇ ਕੌਂਸਲ ਦੇ ਕੰਮ ਬਿਖਰੇ ਹੋਏ ਨੇ। ਜਿੱਥੇ ਨਵਾਂ ਸ਼ਹਿਰ ਦੀ ਮਸ਼ਹੂਰ ਰੇਲਵੇ ਰੋਡ, ਜਿਹਦੇ ਵਿੱਚ ਜਦੋਂ ਮੀਂਹ ਪੈਂਦਾ ਤਾਂ ਛੱਪੜ ਦੀ ਤਰ੍ਹਾਂ ਪਾਣੀ ਇਕੱਠਾ ਹੋ ਜਾਂਦਾ ਹੈ, ਟੋਏ ਇਸ ਕਦਰ ਨੇ ਕਿ ਜਾਨਲੇਵਾ ਨੇ ਔਰ ਲੋਕਾਂ ਦੇ ਜੋ ਵੀ ਉੱਥੇ ਟੂ ਵੀਲਰ ਜਾਂ ਫੋਰ ਵੀਲਰ ਚਲਾ ਕੇ ਨਿਕਲਦੇ ਨੇ, ਉਹਨਾਂ ਨੂੰ ਜ਼ਿਆਦਾ ਸਰਵਾਈਕਲ ਜਾਂ ਪਿੱਠ ਦੇ, ਜਿਨ੍ਹਾਂ ਨੂੰ ਅਸੀਂ ਮਣਕੇ ਕਹਿੰਦੇ ਆ, ਵਰਟੀਬਰਾਸ ਨੂੰ ਚੋਟਾਂ ਪਹੁੰਚਦੀਆਂ ਨੇ ਔਰ ਉਹਨਾਂ ਦੀ ਸਿਹਤ ਨੂੰ ਬਹੁਤ ਹੀ ਨੁਕਸਾਨ ਪਹੁੰਚਦਾ ਹੈ। ਹੁਣ ਨਵਾਂ ਇਸ਼ੂ ਇਹ ਆ ਗਿਆ ਕਿ ਨਗਰ ਕੌਂਸਲ ਸਫਾਈ ਕਰਮਚਾਰੀਆਂ ਨੂੰ ਤਨਖਾਹ ਨਹੀਂ ਦੇ ਰਹੀ ਹੈ, ਜਿਹਦੇ ਕਾਰਨ ਮਜਬੂਰ ਹੋ ਕੇ ਸਫਾਈ ਕਰਮਚਾਰੀ, ਜਿਨ੍ਹਾਂ ਦੇ ਸਿਰ ਤੇ ਸ਼ਹਿਰ ਦੀ ਸਫਾਈ ਦਾ ਜੁੰਮਾ ਹੈ, ਉਹ ਇਸ ਵੇਲੇ ਹੜਤਾਲ ਤੇ ਬੈਠੇ ਨੇ। ਉਹਨਾਂ ਦੇ ਪਰਿਵਾਰ ਜਿਸ ਤਨਖਾਹ ਦੇ ਨਾਲ ਚੱਲਦੇ ਨੇ, ਉਹ ਵੀ ਅੱਜ ਮੁਸੀਬਤ ਵਿੱਚ ਨੇ, ਜਿਸ ਦੇ ਨਤੀਜੇਜਨ ਅੱਜ ਪੂਰਾ ਸ਼ਹਿਰ ਇਸ ਤਰ੍ਹਾਂ ਦੇ ਗੰਦ ਦੇ ਢੇਰਾਂ ਦੇ ਕੋਲੋਂ ਲੰਘਣ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਗਿਆ ਹੈ।
ਗੱਲ ਇਹ ਹੈ, ਦੇਖੋ ਆਪਾਂ ਇਸ ਸਮੇਂ ਖੜੇ ਹਾਂ ਬੰਗਾ ਰੋਡ ਤੇ ਔਰ ਜਿਹੜਾ ਕਚਰਾ ਹੈ, ਜਿਹੜਾ ਕੂੜਾ ਕਰਕਟ ਹੈ, ਉਹਨੇ ਅੱਧੀ ਸੜਕ ਘੇਰੀ ਹੋਈ ਹੈ। ਜੇ ਗੱਡੀ, ਅੱਜ ਕੱਲ੍ਹ ਦੀ ਜੋ ਹਾਲਾਤ ਨੇ ਨਵਾਂ ਸ਼ਹਿਰ ਦੇ, ਜੇ ਗੱਡੀ ਮਾਸਾ ਜਿਹੀ ਵੀ ਚਿੱਟੀ ਪੱਟੀ ਤੋਂ 1-1.5 ਮਿੰਟ ਵੀ ਸੜਕ ਤੇ ਰਹਿ ਜਾਵੇ ਤਾਂ ਉਸ ਵੇਲੇ ਫੋਟੋ ਖਿੱਚ ਕੇ ਚਲਾਨ ਕੱਟ ਦਿੱਤਾ ਜਾਂਦਾ। ਹੁਣ ਆਹ ਕੂੜੇ ਦਾ ਚਲਾਨ ਕੌਣ ਕੱਟੂਗਾ? ਵੱਡੇ ਸਵਾਲ ਇਹ ਨੇ। ਇੱਥੇ ਤੁਸੀਂ ਦੇਖੋ ਕਿ ਆਹ ਅਵਾਰਾ ਪਸ਼ੂ ਉਹ ਪਿੱਛੇ ਨੇ, ਇੱਥੇ ਕੁੱਤਾ ਵੀ ਨਜ਼ਰ ਆ ਰਿਹਾ, ਇਹ ਗੰਦਗੀ ਖਾ ਰਹੇ। ਉਹ ਪਿੱਛੇ ਅਵਾਰਾ ਪਸ਼ੂ ਜਿਨ੍ਹਾਂ ਦੇ ਸਿਰ ਦੇ ਉੱਤੇ ਬਹੁਤ ਵੱਡਾ ਕਾਓ ਸੈਸ ਲਿਆ ਜਾਂਦਾ ਹਰ ਸਾਲ।
ਬਹੁਤ ਹੀ ਸਤਿਕਾਰਯੋਗ ਮੇਰੇ ਨਵਾਂ ਸ਼ਹਿਰ ਦੇ ਬਜ਼ੁਰਗੋ, ਮਾਤਾਵਾਂ, ਨੌਜਵਾਨ ਸਾਥੀਓ, ਅੱਜ ਜੋ ਸਾਡੇ ਸ਼ਹਿਰ ਦੇ ਹਾਲਾਤ ਨੇ, ਖਾਸ ਤੌਰ ਤੇ ਜੇ ਮੈਂ ਕੂੜੇ ਦੀ ਗੱਲ ਕਰਾਂ, ਤੁਸੀਂ ਕਿਸੇ ਸੜਕ ਤੇ ਚੱਲ ਜਾਓ, ਕੂੜੇ ਦੇ ਢੇਰ ਦੇ ਢੇਰ ਹੀ ਲੱਗੇ ਹੋਏ ਆ, ਬਹੁਤ ਬੁਰਾ ਹਾਲ ਹੈ। ਔਰ ਜਿਸ ਤਰੀਕੇ ਨਾਲ ਜਿਹੜਾ ਸਫਾਈ ਕਰਮਚਾਰੀ ਹੈ, ਪਿਛਲੇ ਲੰਬੇ ਸਮੇਂ ਤੋਂ ਜਿਹੜਾ ਧਰਨਾ ਲਾ ਕੇ ਬੈਠੇ ਆ, ਮੈਂ ਸਮਝਦਾ ਇਹ ਕਿ ਸਾਡੇ ਸ਼ਹਿਰ ਵਾਸਤੇ ਇੱਕ ਬਹੁਤ ਬੜੀ ਮੰਦਭਾਗੀ ਗੱਲ ਹੈ। ਔਰ ਮੈਂ ਸਮਝਦਾ ਕਿ ਜੇ ਇਹ ਮਸਲਾ ਜੇ ਨਹੀਂ ਹੱਲ ਹੁੰਦਾ ਤਾਂ ਉਹ ਦਿਨ ਦੂਰ ਨਹੀਂ ਕਿ ਇਹਦੇ ਨਾਲ ਬਿਮਾਰੀ ਵੀ ਜਿਹੜੀ ਫੈਲਣੀ ਸ਼ੁਰੂ ਹੋ ਜਾਏ। ਔਰ ਕੂੜੇ ਦੇ ਮੁੱਦੇ ਨੂੰ ਲੈ ਕੇ ਅੱਜ ਆਪਾਂ ਡੀਸੀ ਸਾਹਿਬ ਨੂੰ ਵੀ ਮਿਲੇ ਸੀ ਔਰ ਲਿਖਤੀ ਰੂਪ ਵਿੱਚ ਉਹਨਾਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਮੁਲਾਜ਼ਮ ਆ, ਉਹਨਾਂ ਦੀ ਤਨਖਾਹਾਂ ਦੇਣ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਸਟੇ ਨਹੀਂ ਹੈ, ਕੋਈ ਰੋਕ ਨਹੀਂ ਹੈ। ਸੋ ਪਹਿਲ ਦੇ ਆਧਾਰ ਤੇ ਜਿਹੜਾ ਉਹਨਾਂ ਦਾ ਜਿਹੜਾ ਮਸਲਾ ਉਹ ਹੱਲ ਕੀਤਾ ਜਾਣਾ ਚਾਹੀਦਾ, ਤਾਂ ਕਿ ਜਿਹੜਾ ਇਹ ਇਸ ਟਾਈਮ ਤੇ ਜਿਹੜਾ ਕੂੜੇ ਦਾ ਢੇਰ ਤੇ ਜਿਹੜਾ ਬਿਮਾਰੀ ਫੈਲਣ ਦਾ ਜਿਹੜਾ ਡਰ ਬਣਿਆ ਹੋਇਆ ਸ਼ਹਿਰ ਤੇ, ਉਹਨੂੰ ਆਪਾਂ ਮੌਕੇ ਤੇ ਹੀ ਫੜ ਸਕੀਏ ਤੇ ਉਹਨੂੰ ਮੁਕੰਮਲ ਠੀਕ ਤਰੀਕੇ ਨਾਲ ਮਸਲਾ ਹੱਲ ਕਰ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।